ਗਰਾਊਂਡ ਜਿੰਦਾਬਾਦ! ਮਿਸ਼ਨ ਪਲੇ ਗਰਾਊਂਡ ਜਿੰਦਾਬਾਦ! ਡੰਗਰ ਖੇੜਾ ਮਿਸ਼ਨ ਪਲੇ ਗਰਾਊਂਡ ਜਿੰਦਾਬਾਦ! 2025 ਮਿਸ਼ਨ ਪਲੇ ਗਰਾਊਂਡ ਜਿੰਦਾਬਾਦ! ਸਾਡਾ ਇਹੀ ਵਿਊ ਹੈ ਸਰ, ਸੀਐਮ ਸਾਹਿਬ, ਸਾਨੂੰ ਇੱਕ ਪਲੇ ਗਰਾਊਂਡ ਦੀ ਲੋੜ ਹੈ। ਸਾਨੂੰ ਪਲੇ ਗਰਾਊਂਡ ਚਾਹੀਦਾ ਹੈ। ਕਿਉਂ ਚਾਹੀਦਾ ਹੈ? ਕਿਉਂਕਿ ਅਸੀਂ ਛੋਟੇ ਹੁੰਦੇ ਅਸੀਂ ਉਦੋਂ ਤੋਂ ਵੇਖ ਰਹੇ ਹਾਂ, ਕੋਈ ਸੜਕਾਂ ਤੇ ਭੱਜ ਰਿਹਾ, ਕੋਈ ਕਿੱਥੇ ਭੱਜ ਰਿਹਾ ਹੈ। ਸਾਨੂੰ ਪਲੇ ਗਰਾਊਂਡ ਦੀ ਸਖਤ ਲੋੜ ਹੈ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਪਲੇ ਗਰਾਊਂਡ ਦਿੱਤਾ ਜਾਵੇ। ਤੁਸੀਂ ਕਹਿੰਦੇ ਹੋ ਤੁਹਾਡੇ ਅੱਗੇ ਝੋਲੀ ਵੀ ਅੱਡ ਦਿੰਨੇ ਆ, ਠੀਕ ਹੈ ਨਾ? ਸਾਨੂੰ ਪਲੇ ਗਰਾਊਂਡ ਦਿੱਤਾ ਜਾਵੇ। ਜਿਸ ਹਿਸਾਬ ਨਾਲ ਸਾਡੇ ਪਿੰਡ 'ਚ ਨਾ ਤਿੰਨ ਮੌਤਾਂ ਹੋ ਚੁੱਕੀਆਂ ਨਸ਼ੇ ਦੇ ਕਾਰਨ, ਇਹ ਨਸ਼ੇ ਨੂੰ ਰੋਕਣ ਵਾਸਤੇ ਸਾਨੂੰ ਪਲੇ ਗਰਾਊਂਡ ਚਾਹੀਦਾ ਤੇ ਚਾਹੀਦਾ ਹੈ, ਸਾਡੇ ਹੱਕ ਵਾਸਤੇ ਚਾਹੀਦਾ ਹੈ। ਬਾਅਦ 'ਚ ਤੁਸੀਂ ਨਾ ਆਖਿਓ, ਐਮਐਲਏ ਸਾਹਿਬ, ਤੁਸੀਂ ਵੀ ਕੰਨ ਖੋਲ ਕੇ ਸੁਣ ਲਿਓ। ਜੇ ਤੁਸੀਂ ਪਿੰਡ 'ਚ ਆਓਗੇ, ਇਹ ਕੰਨ ਖੋਲ ਕੇ ਆਇਆ ਜੇ, ਸਾਰੀ ਯੂਥ ਨਾਲ ਖੜੀ ਹੈ। ਜਦੋਂ ਵੀ ਤੁਸੀਂ ਪਿੰਡ 'ਚ ਵੜੋਗੇ ਤਾਂ ਅਸੀਂ ਪਲੇ ਗਰਾਊਂਡ ਦੀ ਡਿਮਾਂਡ ਕਰਾਂਗੇ ਤੇ ਹਰ ਬੰਦਾ ਬੋਲੇਗਾ। ਬਾਅਦ 'ਚ ਨਾ ਕਹੋ ਤੁਸੀਂ ਇਹ ਐਵੇਂ ਕਿਵੇਂ ਬੋਲ ਰਹੇ, ਅਸੀਂ ਤਾਂ ਐਵੇਂ ਹੀ ਬੋਲਾਂਗੇ ਜਦੋਂ ਤੱਕ ਸਾਡਾ ਮਿਸ਼ਨ ਪੂਰਾ ਨਹੀਂ ਹੁੰਦਾ। ਸਾਨੂੰ ਪਲੇ ਗਰਾਊਂਡ ਚਾਹੀਦਾ ਤਾਂ ਚਾਹੀਦਾ ਹੈ।
ਕਿਉਂਕਿ ਸਭ ਤੋਂ ਪਹਿਲਾਂ ਤਾਂ ਸਾਰੇ ਯੂਥ ਦਾ ਵੀ ਬਹੁਤ-ਬਹੁਤ ਧੰਨਵਾਦ, ਕਿਉਂਕਿ ਜਿਨ੍ਹਾਂ ਨੇ ਆਪਦੇ ਹੱਕ ਲਈ, ਕਿਉਂਕਿ ਸਭ ਤੋਂ ਇਹ ਵਿਸ਼ਾ ਅੱਜ ਤੋਂ ਮੈਂ ਕਹਿਣਾ ਵੀ 20 ਸਾਲ ਪਹਿਲਾਂ ਵੀ ਸ਼ਾਇਦ ਉੱਠਣਾ ਚਾਹੀਦਾ ਸੀ। ਚਲੋ ਦੇਰ ਆਏ ਸਵੇਰ ਆਏ, ਜੇ ਯੂਥ ਜਾਗਿਆ, ਕਿਉਂਕਿ ਸਭ ਤੋਂ ਵੱਡੀ ਉਦਾਹਰਣ ਹੈ, ਯੂਥ ਉਦੋਂ ਹੀ ਜਾਗਦਾ ਹੈ ਜਦੋਂ ਨਸ਼ੇ ਤੋਂ ਦੂਰ ਹੋਊਗਾ। ਸਰਕਾਰ ਦਾ ਜਿਵੇਂ ਬਹੁਤ ਵੱਡਾ ਉਪਰਾਲਾ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ, ਪਰ ਅਸੀਂ ਮਾਣਯੋਗ ਸੀਐਮ ਸਾਹਿਬ ਨੂੰ ਇੱਕ ਰਿਕੁਐਸਟ ਕਰਾਂਗੇ ਪੰਚਾਇਤ ਵੱਲੋਂ ਵੀ, ਅਸੀਂ ਬਕਾਇਦਾ ਉਹਦਾ ਮਤਾ ਵੀ ਪਾ ਕੇ ਦਿੱਤਾ ਹੈ। ਅਸੀਂ ਕਿਉਂਕਿ ਆਪਣੇ ਲੈਵਲ ਤੇ ਇੱਕ ਪੰਚਾਇਤ ਨੇ ਕੋਸ਼ਿਸ਼ ਕੀਤੀ ਹੈ, 2 ਕਿੱਲੇ ਅਸੀਂ ਠੇਕੇ ਲਈ ਹੈ, ਕਿਉਂਕਿ ਡੰਗਰ ਖੇੜੇ ਦੇ ਵਿੱਚ ਪੰਚਾਇਤ ਦੇ ਕੋਲੇ ਕੋਈ ਜ਼ਮੀਨ ਨਹੀਂ ਹੈ। 2 ਏਕੜ ਸਿਰਫ ਜ਼ਮੀਨ ਹੈ, 70-75 ਹਜ਼ਾਰ ਰੁਪਈਆ ਉਹਦਾ ਠੇਕਾ ਆਉਂਦਾ ਹੈ, ਜਿਹਦੇ ਚੋਂ ਵੀ 30% ਜਿਹੜਾ ਉਹ ਬੀਡੀਪੀਓ ਦਫ਼ਤਰ ਆਪਦਾ ਕੱਟਦਾ ਹੈ, ਮਗਰ ਆ ਜਾਂਦਾ 40,000। ਹੁਣ 40,000 ਦੇ ਨਾਲ ਡੰਗਰ ਖੇੜੇ ਦੀ 10,000 ਦੀ ਪਾਪੂਲੇਸ਼ਨ ਹੈ, ਤੁਸੀਂ ਆਪ ਹੀ ਸੋਚ ਸਕਦੇ ਹੋ। ਤੇ ਸਾਡੀ ਪੰਚਾਇਤ ਵੱਲੋਂ ਪੂਰਾ ਕੋਆਪਰੇਟ ਹੈ ਹਰ ਪੱਧਰ ਤੇ, ਜਿੱਥੇ ਵੀ ਚਾਹੇ ਡੀਸੀ ਸਾਹਿਬ ਆਣਾ, ਐਮਐਲਏ ਸਾਹਿਬ ਹੈ, ਸੀਐਮ ਸਾਹਿਬ ਜਾਣਾ ਪਿਆ, ਅਸੀਂ ਉੱਥੇ ਜ਼ਰੂਰ ਪਹੁੰਚਾਂਗੇ।
ਗੁਰਵਿੰਦਰ ਜੀ, ਪਿਛਲੀ ਪੰਚਾਇਤ ਸੈਸ਼ਨ 'ਚ ਵੀ ਮਤਲਬ ਤੁਸੀਂ ਇੱਕ ਤੁਹਾਡੇ ਮਾਤਾ ਜੀ ਸੀ ਮੈਂਬਰ ਪੰਚਾਇਤ ਜੀ, ਤੇ ਇਸ ਵਾਰੀ ਤੁਸੀਂ ਹੈਗੇ ਹੋ। ਕੀ ਇੰਨੇ ਸਾਲਾਂ ਤੋਂ ਜਿਹੜੀ ਪੰਚਾਇਤਾਂ ਬਣ ਰਹੀਆਂ ਹੈ, ਇਹ ਕਦੇ ਮੁੱਦਾ ਤੁਸੀਂ ਪੰਚਾਇਤ ਲੈਵਲ 'ਤੇ ਤੁਸੀਂ ਪੰਚਾਇਤ ਨੇ ਕਦੇ ਡਿਸੀਜਨ ਲਿਆ ਜੀ ਇਸ ਮੁੱਦੇ ਦਾ, ਜਿਹੜਾ ਅੱਜ ਯੂਥ ਮੁੱਦਾ ਚੱਕ ਰਿਹਾ ਜਿਸ ਗਰਾਊਂਡ ਦਾ ਜੀ? ਇਹ ਕੀ ਹੈ, ਮੌਜੂਦਾ ਜਿਹੜੀ ਪੰਚਾਇਤ ਹੁੰਦੀ ਹੈ, ਇਹਨੇ ਮੁੱਦਾ ਚੱਕਣਾ ਚਾਹੀਦਾ, ਕਿਉਂਕਿ ਪਿੰਡ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹ ਦਿਨ ਬ ਦਿਨ ਖਤਮ ਹੋ ਰਹੀ ਹੈ। ਉਹ ਖਤਮ ਕਿਉਂ ਹੋ ਰਹੀ ਹੈ? ਕਿ ਨਸ਼ਿਆਂ ਵੱਲ ਜਾ ਰਹੀ ਹੈ। ਤੇ ਇਸ ਚੀਜ਼ ਦਾ ਜਿਹੜਾ ਹੈ ਮੁੱਦਾ ਪੰਚਾਇਤ ਨੇ ਇੰਨੇ ਸਾਲਾਂ 'ਚ ਕਿਉਂ ਨਹੀਂ ਚੱਕਿਆ ਜੀ?
ਤੁਹਾਡੀ ਸ਼ਾਇਦ ਜਾਣਕਾਰੀ ਹਿੱਤ, ਕਿਉਂਕਿ ਬਹੁਤ ਸਾਰੇ ਐਸੇ ਕੰਮ ਹੈ, ਜੇ ਅਸੀਂ ਹਰ ਚੀਜ਼ ਦੀ ਮੈਂ ਜੇ ਕਹਾਂ ਆਪਦੇ ਲੈਵਲ ਤੇ ਗਰੁੱਪ 'ਚ ਮੈਂ ਕੋਈ ਫੋਟੋ ਪਾ ਦਾਂ ਵੀ ਮੈਂ ਉੱਥੇ ਐਪਲੀਕੇਸ਼ਨ ਦਿੱਤੀ ਜਾਂ ਮੈਂ ਉੱਥੇ ਐਪਲੀਕੇਸ਼ਨ ਦਿੱਤੀ, ਕਿਉਂਕਿ ਵਿਖਾਵਾ ਹਰ ਚੀਜ਼ ਦਾ ਜ਼ਰੂਰੀ ਨਹੀਂ ਹੁੰਦਾ। ਪਿਛਲੀ ਪੰਚਾਇਤ 'ਚ ਵੀ ਮੈਂ ਤੁਹਾਨੂੰ ਉਹਦਾ ਰਿਕਾਰਡ ਵੀ ਦੇ ਦੂੰਗਾ।
ਡੀਸੀ ਆਫਿਸ ਦੇ ਵਿੱਚ ਵੀ, ਸੀਐਮ ਆਫਿਸ ਦੇ ਵਿੱਚ ਵੀ, ਤੇ ਹੁਣ ਵੀ ਰੀਸੈਂਟਲੀ ਇੱਕ ਮਹੀਨਾ ਪਹਿਲਾਂ ਮਾਨਯੋਗ ਸੀਐਮ ਆਫਿਸ ਦੇ ਵਿੱਚ ਅਸੀਂ ਇੱਕ ਐਪਲੀਕੇਸ਼ਨ ਲਾਈ ਹੈ, ਬਕਾਇਦਾ ਉਹਨਾਂ ਨੂੰ ਮੇਲ ਵੀ ਕੀਤੀ ਹੈ ਵੀ ਸਾਡੇ ਪਿੰਡ ਦੀ ਜੋ ਜ਼ਮੀਨ ਐਕਵਾਇਰ ਹੋ ਰਹੀ ਹੈ, ਨੈਸ਼ਨਲ ਹਾਈਵੇ ਫਾਜ਼ਿਲਕਾ ਤੋਂ ਅਬੋਹਰ ਬਣ ਰਿਹਾ ਹੈ, ਉਹਦੇ ਚ ਡੰਗਰ ਖੇੜੇ ਦੀ ਜਿੰਨੀ ਪੰਚਾਇਤ ਦੀ ਪ੍ਰਾਪਰਟੀ ਐਕਵਾਇਰ ਹੋਈ ਹੈ, ਉਹਦਾ ਸਾਨੂੰ ਫੰਡ ਮਿਲਣਾ ਹੈ। ਪਰ ਉਹ ਜਿਹੜੀ ਜ਼ਮੀਨ ਹੈ, ਉਹ ਜੁਮਲਾ ਮੁਸ਼ਤਰਕਾ ਮਾਲਕਾਨਾ ਹੈ, ਜਿਹਦੇ ਕਰਕੇ ਹਜੇ ਉਹ ਪੰਚਾਇਤ ਦੇ ਖਾਤੇ 'ਚ ਫੰਡ ਨਹੀਂ ਆਇਆ, ਉਹਦਾ ਕੇਸ ਚੱਲ ਰਿਹਾ ਹੈ। ਅਸੀਂ ਸਰਕਾਰ ਨੂੰ ਇੱਕ ਰਿਕੁਐਸਟ ਕੀਤੀ ਹੈ, ਕਿਉਂਕਿ ਡੰਗਰ ਖੇੜੇ ਕੋਲੇ ਪੰਚਾਇਤ ਦੀ ਪ੍ਰਾਪਰਟੀ ਹੈ ਨਹੀਂਗੀ। ਜੇ ਉਹ ਫੰਡ ਸਾਨੂੰ ਮਿਲ ਜੇ, ਅਸੀਂ ਉਹ ਪੈਸੇ ਨਾਲ ਪਿੰਡ ਦੀ ਜ਼ਮੀਨ ਖਰੀਦ ਸਕਦੇ ਹਾਂ ਤੇ ਉਹ ਜ਼ਮੀਨ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਬਣਾਇਆ ਜਾ ਸਕਦਾ।
ਦੋਸਤੋ ਨਮਸਕਾਰ। ਅੱਜ ਆਪਾਂ ਜਿਹੜੇ ਹੈ ਜਿਸ ਮੁੱਦੇ ਤੇ ਆਪਾਂ ਜੁੜੇ ਹਾਂ, ਦੇਖ ਸਕਦੇ ਹੋ ਤੁਸੀਂ ਪੰਪਲੇਟ ਤੇ ਮਿਸ਼ਨ ਪਲੇਗਰਾਊਂਡ। ਮਿਸ਼ਨ ਪਲੇਗਰਾਊਂਡ ਇੱਕ ਕੀ ਹੈਗਾ, ਇੱਕ ਯੂਥ ਜਿਹੜੇ ਬੱਚੇ ਹੈਗੇ ਆ, ਸਟੂਡੈਂਟ ਹੈਗੇ ਆ, ਇਹਨਾਂ ਦਾ ਇੱਕ ਸੁਪਨਾ ਹੈਗਾ ਵੀ ਸਾਡੇ ਪਿੰਡ 'ਚ ਵੀ ਕੋਈ ਗਰਾਊਂਡ ਹੋਵੇ, ਜਿਹੜੇ ਕਿ ਨਸ਼ੇ ਤੋਂ ਅਵੇਅਰ ਹੋਵੇ ਬੱਚੇ ਜਿਹੜੇ ਹੈ। ਨਵੀਂ ਪੀੜ੍ਹੀ ਜਿਹੜੀ ਹੈ ਨਸ਼ਿਆਂ ਦੀ ਓਰ ਜਾ ਰਹੀ ਹੈ ਤੇ ਦਿਨ ਬ ਦਿਨ ਜਿਹੜੀ ਹੈ ਨਸ਼ੇ ਦੇ ਕਾਰਨ ਮੌਤਾਂ ਹੋ ਰਹੀਆਂ। ਇੱਕ ਬਹੁਤ ਹੀ ਇਤਿਹਾਸਿਕ ਪਿੰਡ ਨਾਲ ਤੁਸੀਂ ਜੁੜੇ ਹੋ, ਪਿੰਡ ਡੰਗਰ ਖੇੜਾ ਤੋਂ। ਸੀਐਮ ਸਾਹਿਬ ਇਹ ਕਹਿ ਰਹੇ ਸੀ ਆਪਾਂ ਇਹ ਪਿੰਡ ਦਾ ਨਾਮ ਬਦਲਣਾ ਹੈ। ਅਸੀਂ ਗੁਜ਼ਾਰਿਸ਼ ਕਰ ਰਹੇ ਹਾਂ ਸੀਐਮ ਸਾਹਿਬ ਨੂੰ, ਇੱਕ ਮੈਂ ਪਿੰਡ ਵਾਸੀ ਹੋਣ ਨਾਤੇ ਤੇ ਇੱਕ ਪੱਤਰਕਾਰ ਹੋਣ ਦੇ ਨਾਤੇ ਅਸੀਂ ਸੀਐਮ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਸਾਡੇ ਪਿੰਡ ਦਾ ਨਾਮ ਚੇਂਜ ਨਾ ਕਰੇ ਜੀ। ਸਾਡੇ ਜਿਹੜਾ ਸਿਸਟਮ ਹੈਗਾ ਪਿੰਡ ਦਾ, ਬੱਚਿਆਂ ਦਾ ਜਿਹੜਾ ਗਰਾਊਂਡ ਹੈ, ਉਸ ਚੀਜ਼ ਨੂੰ ਜਿਹੜਾ ਹੈ ਸਿਸਟਮ ਨੂੰ ਚੇਂਜ ਕਰੋ ਜੀ, ਜਿਹੜਾ ਸਾਡਾ ਪਿੰਡ ਹੋਰ ਅੱਗੇ ਤਰੱਕੀ ਕਰੇ ਜੀ। ਜਿਹੜੀ ਕਾਊਂਟਿੰਗ ਹੈਗੀ ਹੈ ਆਪਣੇ ਮੁਲਾਜ਼ਮਾਂ ਦੀ, ਗਵਰਨਮੈਂਟ ਮੁਲਾਜ਼ਮਾਂ ਦੀ, ਜਾਂ ਜਿਹੜੇ ਪ੍ਰਾਈਵੇਟ ਸੈਕਟਰ 'ਚ ਵੀ ਬਹੁਤ ਹਾਈ ਪ੍ਰੋਫਾਈਲ ਜਿਹੜੀ ਸੈਲਰੀਆਂ ਲੈ ਰਹੇ ਆ, ਉਸ ਮੁੱਦੇ ਨੂੰ ਲੈ ਕੇ ਅੱਜ ਜਿਹੜੇ ਹੈ ਨਸ਼ਿਆਂ ਦੀ ਓਰ ਵੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਲੇਕਿਨ ਨਸ਼ਿਆਂ ਦੀ ਓਰ ਵੀ ਜਿਹੜੇ ਹੈ ਯੂਥ ਜਿਹੜਾ ਹੈ, ਯੰਗ ਬਲੱਡ ਜਿਹੜੀ ਪੀੜ੍ਹੀ ਹੈ, ਉਹ ਜਾ ਰਹੀ ਹੈ। ਇਹ ਬਹੁਤ ਹੀ ਘਾਤਕ ਮਤਲਬ ਸਾਬਿਤ ਹੋਣ ਵਾਲੀ ਅੱਗੇ ਆਉਣ ਵਾਲੇ ਟਾਈਮ 'ਚ। ਚਲੋ ਅੱਜ ਆਪਾਂ ਲਾਈਵ ਜੁੜੇ ਹਾਂ ਪਿੰਡ ਦੇ ਜਿਹੜੇ ਹੈ ਸਰਪੰਚ ਸਾਹਿਬ, ਐਕਸ ਸਰਪੰਚ ਸਾਹਿਬ ਖਜ਼ਾਨਜੀ ਟਾਕ ਜਿਹੜੇ ਹੈ, ਇਹਨਾਂ ਦੇ ਪੁੱਤਰ ਵਧੂ ਜਿਹੜੇ ਹੈਗੇ ਆ, ਸ਼ੇਫਾਲੀ ਜੀ ਟਾਕ ਮੌਜੂਦਾ ਸਰਪੰਚ ਹੈਗੇ ਆ, ਲੇਕਿਨ ਮੌਜੂਦਾ ਸੁਭਾਸ਼ ਜੀ ਹੈਗੇ ਆ, ਗੁਰਵਿੰਦਰ ਜੀ ਹੈਗੇ ਆ, ਪੰਚਾਇਤ ਮੈਂਬਰ ਇੱਥੇ ਮੌਜੂਦ ਹੈਗੇ ਆ। ਸਰਪੰਚ ਸਾਹਿਬ, ਤੁਹਾਡਾ ਲਾਈਵ 'ਤੇ ਸਵਾਗਤ ਹੈ ਜੀ। ਤੇ ਅੱਜ ਅਸੀਂ ਮਿਸ਼ਨ ਪਲੇਗਰਾਊਂਡ ਵਾਲੇ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੀ ਹੈ। ਇਹਨਾਂ ਦਾ ਯੂਥ ਦਾ ਇਹ ਡਿਮਾਂਡ ਹੈਗੀ ਵੀ ਪਲੇਗਰਾਊਂਡ ਬਾਰੇ। ਤੁਹਾਡਾ ਇਹ ਕੀ ਮਿਸ਼ਨ, ਤੁਸੀਂ ਇਹ ਬੱਚਿਆਂ ਦਾ ਸੁਪਨਾ ਸਾਕਾਰ ਕਿਵੇਂ ਕਰੋਗੇ ਜੀ ਤੁਸੀਂ ਆਪਣੇ?
ਮੈਂ ਖਜ਼ਾਨਚੀ ਅਧਿਅਕਸ਼ ਸਰਪੰਚ ਪਿੰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਯੂਥ ਤੇ ਆ ਕੇ ਇਕੱਠ ਕਰਕੇ ਇਹ ਡਿਮਾਂਡ ਕੀਤੀ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਸਵਾਗਤ ਵੀ ਕਰਦਾ ਤੇ ਧੰਨਵਾਦ ਕਰਦਾ। ਤੇ ਮੈਂ ਇਹਨਾਂ ਦੇ ਜਿਵੇਂ ਵੀ ਆਖਣਗੇ ਇਹਨਾਂ ਦਾ ਨਾਲ ਹੈਗਾ। ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਮੇਰੇ ਪਿੰਡ ਵਿੱਚ ਜ਼ਮੀਨ ਦਾ ਕੋਈ ਸੋਰਸਿਸ ਨਹੀਂਗਾ ਗਰਾਊਂਡ ਬਣਾਉਣ ਵਾਸਤੇ। ਬੇਨਤੀ ਕਰਨੇ ਆ ਪੰਜਾਬ ਸਰਕਾਰ ਨੂੰ, ਸਾਨੂੰ ਗ੍ਰਾਂਟ ਵਾਸਤੇ ਜਾਂ ਤਾਂ ਕੋਈ ਪ੍ਰਪੋਜ਼ਲ ਬਣਾ ਕੇ ਪੈਸੇ ਭੇਜੇ ਜਾਣ ਜਾਂ ਸਾਨੂੰ ਗਰਾਊਂਡ ਵਾਸਤੇ ਕੋਈ ਜਗ੍ਹਾ ਲੈ ਕੇ ਦੇਣ। ਬੱਚਿਆਂ ਦਾ ਰੁਝਾਨ ਜਿਹੜਾ ਹੈ, ਇਹ ਆਪਾਂ ਪਾਸੇ ਹਟਾਉਣੇ ਚਾਹੁੰਦੇ ਆ ਵੀ ਖੇਡਾਂ ਵਿੱਚ ਜਾਵੇ ਤਾਂ ਬੱਚੇ ਨਸ਼ਿਆਂ ਤੋਂ ਬਚ ਸਕਦੇ ਆ। ਪੰਚਾਇਤ ਦਾ ਇਹ ਮਤਾ ਵੀ ਅਸੀਂ ਮਤਾ ਪਾ ਕੇ ਸੀਐਮ ਸਾਹਿਬ ਨੂੰ ਭੇਜਣ ਦੀ ਪਾਲਣਾ ਕਰਨੇ ਆ।
ਸਰਪੰਚ ਸਾਹਿਬ, ਤੁਸੀਂ ਪਿੰਡ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਪਹਿਲਾਂ ਵੀ। ਜਦੋਂ ਪਿਛਲੇ ਸੈਸ਼ਨ 'ਚ 10 ਸਾਲ ਪਹਿਲਾਂ ਜਦੋਂ ਤੁਸੀਂ ਸਰਪੰਚ ਸੀ, ਪਿੰਡ ਦੇ ਪੀਣ ਦੇ ਪਾਣੀ ਦਾ ਖਾਸ ਪ੍ਰਬੰਧ ਤੁਹਾਡੇ ਹੱਥੋਂ ਜਾਂ ਤੁਹਾਡੇ ਜਿਸ ਮੌਕੇ ਦੀ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਉਸ ਮੁੱਦੇ ਤੇ ਵੀ ਬਹੁਤ ਵਧੀਆ ਕੰਮ ਕੀਤਾ। ਕੀ ਤੁਸੀਂ ਉਸੇ ਰੁਚੀ ਦੇ ਹਿਸਾਬ ਨਾਲ ਜਿਹੜੇ ਹੈ ਪਿੰਡ ਦੇ ਹਰੇਕ ਮਤਲਬ ਪਾਰਟੀ ਨਾਲ ਜੁੜੇ ਲੋਕਾਂ ਨੇ ਤੁਹਾਨੂੰ ਹੀ ਚੁਣਿਆ, ਮਤਲਬ ਇਸ ਵਾਰੀ ਸਰਪੰਚ, ਮਤਲਬ ਇਹ ਬਹੁਤ ਵੱਡੀ ਉਪਲਬਧੀ ਹੈਗੀ ਹੈ ਇਸ ਚੀਜ਼ ਦੀ, ਯਾਨੀ ਕਿ ਤੁਹਾਡੀ ਕਾਬਲੀਅਤ ਨੂੰ ਇਹ ਵੋਟ ਦਿੱਤੇ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਇੰਨਾ ਵੱਡਾ ਮਤਲਬ ਤੁਹਾਨੂੰ ਇੱਕ ਅਹੁਦਾ ਦਿੱਤਾ ਹੈ, ਇੱਕ ਜ਼ਿੰਮੇਵਾਰੀ ਦਿੱਤੀ ਹੈ। ਇਹ ਜ਼ਿੰਮੇਵਾਰੀ ਨੂੰ ਤੁਸੀਂ ਕਿਸ ਮੁੱਦੇ ਤੱਕ ਲੈ ਕੇ ਜਾਓਗੇ, ਕਿੱਥੇ ਤੱਕ ਤੁਸੀਂ ਨਿਭਾਓਗੇ?
ਮੈਨੂੰ ਜਿੱਥੇ ਵੀ ਜਾਣਾ ਪਿਆ ਇਹਨਾਂ ਬੱਚਿਆਂ ਵਾਸਤੇ, ਖੇਡਾਂ ਦੇ ਗਰਾਊਂਡ ਵਾਸਤੇ, ਮੈਂ ਨਾਲ ਚੱਲਾਂਗਾ, ਮਤਾ ਕਾਰਵਾਈ ਪਾਵਾਂਗਾ। ਜਿੱਥੇ ਸੀਐਮ ਦੇ ਕੋਲ ਜਾਣਾ ਪਿਆ ਤਾਂ, ਕਿਸੇ ਮਹਿਕਮੇ ਕੋਲੇ ਜਾਣਾ ਪਿਆ ਤਾਂ ਮੈਂ ਜਾਣ ਨੂੰ ਤਿਆਰ ਹਾਂ। ਜੋ ਮੇਰੀ ਸੇਵਾ ਮੇਰੀ ਪੰਚਾਇਤ ਵੱਲੋਂ ਜਾਂ ਸਾਡੇ ਵੱਲੋਂ ਚਾਹੁੰਦੇ ਆ ਯੂਥ, ਮੈਂ
ਚਲੋ, ਸਰਪੰਚ ਸਾਹਿਬ ਨੇ ਬਹੁਤ ਹੀ ਵਧੀਆ ਵਿਊ ਦਿੱਤਾ, ਪਿੰਡ ਦੀ ਇੱਕ ਨਵੀਂ ਸੋਚ, ਨਵੀਂ ਪੀੜ੍ਹੀ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਹੀ ਵਧੀਆ ਵਿਚਾਰ ਦਿੱਤੇ। ਤੇ ਆਪਾਂ ਉਮੀਦ ਕਰਦੇ ਹਾਂ ਪੂਰੀ ਪੰਚਾਇਤ ਤੋਂ, ਸਰਪੰਚ ਸਾਹਿਬ ਤੋਂ ਤੇ ਜਿਹੜੇ ਐਮਐਲਏ ਸਾਹਿਬ ਤੋਂ, ਜਿਹੜੇ ਉੱਚ ਲੈਵਲ ਤੇ ਜਿਹੜੇ ਹੈ ਇਸ ਡਿਮਾਂਡ ਨੂੰ ਲੈ ਕੇ ਜਾਣਗੇ। ਤੇ ਆਪਾਂ ਸਰਕਾਰ ਤੋਂ ਵੀ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਮਿਸ਼ਨ ਪਲੇ ਗਰਾਊਂਡ ਜਿਹੜਾ ਹੈਗਾ ਹੈ, ਪਿੰਡ ਡੰਗਰ ਖੇੜਾ ਦਾ 2025 ਦਾ ਮਿਸ਼ਨ ਪਲੇ ਗਰਾਊਂਡ, ਜਿਹੜਾ ਯੂਥ ਨੇ ਇੱਕ ਮੇਨ ਮੁੱਦਾ ਉਠਾਇਆ ਹੈ, ਸਰਕਾਰ ਇਸ ਤੇ ਖਰੀ ਉਤਰੇਗੀ ਤੇ ਆਉਣਾ ਟਾਈਮ 'ਚ ਜਿਹੜਾ ਹੈ ਇੱਕ ਪਿੰਡ ਦਾ ਨਵੀਂ ਇੱਕ ਮਤਲਬ ਸੋਚ ਬਣੇਗੀ, ਨਵੀਂ ਜਿਹੜੀ ਹੈ ਯੂਥ ਹੈ ਉਹ ਨਸ਼ਿਆਂ ਤੋਂ ਅਵੇਅਰ ਹੋਏਗੀ। ਤੇ ਚਲੋ ਦੋਸਤੋ, ਆਪਾਂ ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਇੱਕ ਇੱਥੇ ਟਾਈਮ ਦਿੱਤਾ, ਯੂਥ ਦੇ ਨਾਲ ਖੜੇ ਹੈ, ਇਹ ਬਹੁਤ ਹੀ ਵੱਡੀ ਗੱਲ ਹੈ। ਚਲੋ ਦੋਸਤੋ, ਆਪਾਂ ਇਸੇ ਚੀਜ਼ ਨੂੰ ਇੱਥੇ ਵਿਰਾਮ ਦਿੰਦੇ ਹਾਂ ਤੇ ਸਰਪੰਚ ਸਾਹਿਬ ਜਿੱਥੇ ਹੈ ਇੱਕ ਹਫ਼ਤੇ ਦਾ ਟਾਈਮ ਜਿਹੜਾ ਕਹਿ ਰਹੇ ਵੀ ਆਪਾਂ ਐਮਐਲਏ ਸਾਹਿਬ ਨੂੰ ਜਾਂ ਐਮਪੀ ਸਾਹਿਬ ਨੂੰ ਆਪਾਂ ਇੱਕ ਮੰਗ ਪੱਤਰ ਦੇਵਾਂਗੇ ਇੱਕ ਗਰਾਊਂਡ ਵਾਸਤੇ ਜੀ। ਚਲੋ, ਇਸ ਮੁੱਦੇ ਨੂੰ ਆਪਾਂ ਇੱਕ ਹਫ਼ਤੇ ਬਾਅਦ ਦੁਬਾਰਾ ਲਾਈਵ ਹੋਵਾਂਗੇ, ਉਸ ਚੀਜ਼ ਨੂੰ ਜਿਹੜਾ ਹੈ ਦੁਬਾਰਾ ਪ੍ਰਕਾਸ਼ਿਤ ਕਰਾਂਗੇ। ਇਸ ਵਾਸਤੇ ਧੰਨਵਾਦ ਜੀ।